ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਟਾਈਮ ਸਾਢੇ ਤਿੰਨ ਦਾ ਹੋ ਗਿਆ ਹੋਣਾ, ਸਾਢੇ ਤਿੰਨ ਪੌਣੇ ਚਾਰ ਹੋ ਗਏ,
ਪਤਾ ਨਹੀਂ।
ਪਤਾ ਨਹੀਂ। ਤੇਰੇ ਹੱਥ 'ਚ ਫੋਨ ਆ, ਦੇਖ ਕੇ ਦੱਸ ਦੇ ਵੀਰੇ ਬਣ ਕੇ।
ਇਹ ਚ ਤਾਂ ਪੰਦਰਾਂ ਵੱਜੇ ਨੇ।
ਪੰਦਰਾਂ ਵੱਜ ਗਏ, ਪੰਦਰਾਂ ਵੱਜ ਗਏ, ਕਿੰਨੇ ਮਿੰਟ ਹੋ ਗਏ?
ਪੰਦਰਾਂ ਵੱਜ ਗਏ ਤੀਹ ਮਿੰਟ।
ਹੂੰ ਫਿਰ ਸਾਢੇ ਤਿੰਨ ਹੋ ਗਏ ਨਾ। ਪੰਜ ਤੀਏ ਪੰਦਰਾਂ, ਤੀਹਾ ਬਹੋਰਾ, ਤੀਹਾ ਬਹੋਰ ਹੋ ਗਿਆ।
ਹਾਂ।
ਤੇ ਹੁਣ ਟਾਈਮ ਲੱਗਿਆ ਤੁਹਾਡੇ ਨਾਲ ਗੱਲ ਕਰਨ ਦਾ। ਤੇ ਹਾਲੇ ਵੀ ਕੱਲ ਦੇ ਜਿਹੜੇ ਕੱਪੜੇ ਨੇ ਉਹ ਧੋਣ ਵਾਲੇ ਹੁਣ ਤੱਕ ਲਟਕਦੇ ਆ। ਤੇ ਹੁਣ ਆਪਣੇ ਗੈਸਟ ਆਏ ਹੋਏ ਸੀਗੇ, ਹੁਣੇ ਗਏ ਨੇ। ਤੇ ਅਸੀਂ ਪੀਣ ਲੱਗਿਆ ਉਹ ਚਾਹ ਜਿਹੜੀ ਗੈਸਟ ਗਿਆ ਤੇ ਪੀਂਦੇ ਹੁੰਦੇ ਆ, ਹਨਾ। ਤੁਸੀਂ ਵੀ ਪੀਂਦੇ ਹੁੰਦੇ ਹੋ, ਅਸੀਂ ਜ਼ਰੂਰ ਪੀਂਦੇ ਹਾਂ, ਕਿਉਂਕਿ ਗੈਸਟਾਂ ਦੇ ਨਾਲ ਤਾਂ ਇੰਨੀ ਇੰਨੀ ਕੁ ਕੱਪੀ ਪੀ ਹੁੰਦੀ ਆ। ਜਿਹੜਾ ਆਪਾਂ ਐਡਾ ਬੋਕ ਜਿਹੜਾ ਗਲਾਸ ਭਰ ਕੇ ਪੀਣਾ, ਉਹਦਾ ਬਾਅਦ ਚ ਪੀ ਹੁੰਦਾ।
ਸਾਢੇ ਤਿੰਨ ਹੋ ਗਏ, ਲੱਗਿਆ ਨਹੀਂ ਹੁਣ ਨਾ ਮੈਨੂੰ।
ਤੇ ਉਹ ਮੈਂ ਹੁਣ ਮੈਂ ਕਿਹਾ ਚੱਲ ਮੈਂ ਵੀ ਚਾਹ ਪੀ ਜਾਵਾਂ। ਮੈਂ ਬਣਾ ਲਈ ਸੀਗੀ ਪਹਿਲਾਂ ਉਹਨਾਂ ਦੀ ਬਣਾਈ ਗੈਸਟਾਂ ਦੀ, ਤੇ ਫਿਰ ਉਹ ਹੁਣ ਚਲੇ ਗਏ ਚਾਹ ਪਾਣੀ ਪੀ ਕੇ, ਉਹਨਾਂ ਨਾਲ ਗੱਲਾਂ ਬਾਤਾਂ ਮਾਰੀਆਂ ਤੇ ਥੋੜਾ ਟਾਈਮ ਰੁਕੇ। ਚਲੋ ਬਾਹਰਲੇ ਬੰਦਿਆਂ ਦਾ ਹੀ ਹੁੰਦਾ ਹਨਾ, ਮਿਲ ਗਿਆ ਅਗਲਾ ਯਾਦ ਤਾਂ ਰੱਖਦਾ ਕਿਉਂ ਬਈ।
ਹੂੰ ਹੂੰ। ਖਾਸ ਬੰਦੇ ਯਾਰ ਆਪਣੇ।
ਹੂੰ, ਖਾਸ ਬੰਦੇ ਆਏ ਸੀ ਅੱਜ, ਖਾਸ ਖਾਸ। ਤੇ ਕੰਮ ਮੇਰਾ ਕੱਪੜੇ ਰਹਿੰਦੇ ਆ ਉਹ ਧੋ ਲਈਏ। ਤੇ ਬਾਹਰ ਮੇਰਾ ਸਾਗ ਧਰਿਆ ਹੋਇਆ, ਸਾਗ ਸਵੇਰ ਦਾ ਧਰਿਆ ਹੋਇਆ, ਸਾਗ ਹਾਲੇ ਦੇਖਿਆ ਨਹੀਂ
ਵਿੱਚ ਕੋਈ ਚੇਲਾ ਚਪਟਾ ਨਹੀਂ ਪਾਇਆ ਸੀ ਕੋਈ।
ਕੁਛ। ਚੇਲਾ ਚਪਟਾ,
ਨਹੀਂ, ਬੜੇ ਲੋਕ ਕਹਿੰਦੇ ਨੇ ਨਾ ਵੀ ਉਹ ਲਾਈਕ ਏਦਾਂ ਏਦਾਂ।
ਚੇਲੇ ਚਪਟੇ ਨਹੀਂ ਰੱਖੀ ਦੇ ਹੁੰਦੇ ਸਾਗ। ਸਾਗ 'ਚ ਨਹੀਂ ਅਸੀਂ ਤਾਂ ਘੋਟਣਾ ਫੇਰਿਆ ਸੀ, ਚੇਲਾ ਚਪਟੇ ਤੋਂ ਕੀ ਕਰਾਉਣਾ ਸੀ।
ਉਹਨਾਂ ਨੂੰ ਅਸੀਂ ਆਪਦਾ ਸਿਰ ਆਪ ਗੁੰਦ ਲੈਂਦੇ ਹਾਂ ਉਹ।
ਗੁੰਦਣਾ ਵੀ ਚਾਹੀਦਾ, ਆਪਦਾ ਸਿਰ ਆਪੇ ਗੁੰਦੀ ਦਾ ਹੁੰਦਾ, ਦੂਜੇ ਤੋਂ ਗੁੰਦਾ ਕੇ ਤਾਂ ਕਦੇ ਜਾਂ ਅਗਲਾ ਢਿੱਲਾ ਛੱਡ ਦੂ ਜਾਂ ਅਗਲਾ ਵੱਧ ਟਾਈਟ ਕਰ ਦੂ।
ਹੂੰ।
ਮੇਰੇ ਨਾਲ ਹੋ ਗਿਆ ਸੀਗਾ,
ਨਹੀਂ, ਕਈਆਂ ਨੂੰ ਲੱਗਦਾ ਹੁੰਦਾ ਵੀ ਨਹੀਂ ਨਹੀਂ ਨਹੀਂ, ਉਹ ਤਾਂ ਇਹਦੇ ਨਾਲ ਕਰਦਾ।
ਮੇਰੇ ਨਾਲ ਹੋ ਗਿਆ ਸੀ। ਤੈਨੂੰ ਦੱਸਦੀ ਆ, ਪਹਿਲੀ ਮਤਲਬ ਵੀ ਮਤਲਬ ਪਹਿਲੇ ਹੀ ਦਿਨ ਇਸ ਘਰ ਦੇ ਵਿੱਚ ਜਦੋਂ ਮੇਰੇ ਹਨਾ ਕੌਮ ਕਰਨਾ ਸੀ, ਕੰਘਾ ਕਰਨਾ ਸੀ, ਤਾਂ ਮੇਰਾ ਕਿਸੇ ਨੇ ਕਰਤਾ ਸੀ। ਹਾਏ ਇੰਨਾ ਟਾਈਟ ਮੇਰਾ, ਉੱਪਰੋਂ ਮੇਰਾ ਬੁੜੀਆਂ ਵਾਂਗੂ ਜੂੜਾ ਕਰਤਾ। ਹੋ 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 ਹੋ, ਹਾਏ ਰਾਮ ਓ ਰਾਮ। ਮੈਨੂੰ ਜਾਣੀ ਮਸਾਂ ਹੀ ਮੇਰਾ ਨਾ ਮਾਇਕਾ ਆਇਆ ਸੀ, ਮਸਾਂ ਹੀ ਪੇਕਾ ਘਰ ਆਇਆ।
ਇੱਥੇ ਨਾ ਲੋਕੀ ਜਰ
ਮੈਂ ਜਾ ਕੇ ਜਾਂਦੀ ਸਾਰ ਖੋਲ ਮਾਰਿਆ।
ਇੱਥੇ ਲੋਕੀ ਜਰਦੇ ਨਹੀਂ ਹੁੰਦੇ ਵੀ ਇਹ ਇਕੱਠੇ ਕਿੱਦਾਂ ਨੇ।
ਇਕੱਠੇ ਇਕੱਠੇ ਹੋ
ਨੀ ਬਾਹੂ ਦਾ ਜੂੜਾ ਕੱਸ ਕੇ ਕਰੀ ਬੰਨੀ
ਹੁਣ ਉਹ ਤਾਂ ਉੱਥੇ ਫਿਰ ਤਾਂ ਮੈਂ ਇੱਕਣ ਦੀ ਉਹ ਲਿਆਉਣਾ, ਇੱਕਣ ਦੀ ਹੁੱਡੀ।
ਇੰਨਾ ਟਾਈਟ ਜੂੜਾ ਕਰਤਾ ਸੀ ਕਿੱਕਣ ਦੀ। ਨਹੀਂ ਮੈਂ ਚੱਲੂੰਗੀ ਤੇਰੇ ਨਾਲ, ਮੈਂ ਵੀ ਲੈ ਕੇ ਆਉਣੀ ਆ, ਮੈਂ ਮੇਰੀ ਮੈਂ ਵੀ ਹੁੱਡੀਆਂ ਲੈ ਕੇ ਆਉਣੀਆਂ ਨੇ।
ਹੂੰ।
ਫਿਰ ਹੁਣ ਪੰਗਾ ਹੋਊਗਾ।
ਭਾਈ ਹੁਣ ਕਿੱਥੇ ਟਾਈਮ ਆ, ਧਾਰਾਂ ਦਾ ਟਾਈਮ ਆ, ਮੈਨੂੰ ਰੋਜ਼ ਹੀ ਨਹੀਂ ਲੈ ਕੇ ਜਾਂਦੇ।
ਮੈਂ ਚੋਦ ਲਿਆ ਧਾਰਾਂ ਦੇ ਚੱਲਦੇ ਹਾਂ ਆਪਾਂ।
ਧਾਰਾਂ ਚੋ ਕੇ, ਧਾਰਾਂ ਚੋ ਕੇ ਆਲਣ ਪਾ ਕੇ ਰੋਟੀਆਂ ਪਕਾ ਕੇ।
ਹੂੰ। ਆਹ ਪਜਾਮਾ ਸੋਹਣਾ।
ਜਾਨੂੰ ਸਿਰਫ ਸੱਤ ਵੱਜੇ ਲੈ।
ਇੱਕ ਪਜਾਮਾ ਦਵਾ ਦੀ, ਇੱਕ ਹੁੱਡੀ ਦਵਾ ਦੀ।
ਹਨੇਰਾ ਵੱਧ, ਮੈਨੂੰ ਹਨੇਰੇ 'ਚ ਡਰ ਲੱਗਦਾ। ਮੈਂ ਉਦਣ ਘਬਰਾ ਗਈ ਸੀ ਹਨੇਰੇ 'ਚ।
ਹੂੰ।
ਇੱਕ ਟ੍ਰੈਫਿਕ ਬਾਹਲੀ ਹੁੰਦੀ ਆ, ਡਰ ਲੱਗਦਾ।
ਹੂੰ, ਹਨੇਰਾ ਆਪਾਂ ਤੋਂ ਡਰੇ।
ਤੇ ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਨੇ? ਠੰਡ ਹੋ ਗਈ, ਮੈਂ ਤਾਂ ਭਾਈ ਜੈਕਟ ਪਾ ਲਈ ਕਿਉਂਕਿ ਫਿਰ ਕਮਰ ਦਰਦ ਕਰਦੀ ਆ। ਇੱਕ ਸਵੇਰੇ ਸਵੇਰੇ ਇੰਨੀ ਠੰਡ, ਇੰਨੀ ਠੰਡ। ਇੱਕ ਤਾਂ ਜਦੋਂ ਆਪਾਂ ਧੁੱਪੇ ਬਾਹਰ ਕੰਮ ਕਰਦੇ ਆ ਫੇਰ ਤਾਂ ਲੱਗਦਾ ਮੌਸਮ ਠੀਕ ਆ ਹਨਾ, ਤੇ ਮੇਰਾ ਹੁਣ ਕੰਮ ਹੀ ਅੰਦਰ ਅੰਦਰ ਆ ਸਾਰਾ, ਕੱਪੜੇ ਵੀ ਮੈਂ ਅੰਦਰ ਛਾਵੇਂ ਧੋਣੇ ਆ ਹਨਾ, ਤੇ ਉੱਥੇ ਵੀ ਠੰਡੀ ਹਵਾ ਲੱਗਦੀ ਆ ਤੇ ਸਾਰਾ ਕੰਮ ਅੰਦਰ ਆ, ਤੇ ਫਿਰ ਤੁਹਾਨੂੰ ਪਤਾ ਹੀ ਆ ਫਿਰ ਠੰਡ ਤਾਂ ਲੱਗਦੀ ਆ ਜੇ ਆਪਾਂ ਧੁੱਪੇ ਬੈਠਦੇ ਆ।
ਲਾ ਦੀ ਮਸ਼ੀਨ ਥੱਲੇ ਦੇਖ ਲਾ ਫਿਰ।
ਨਹੀਂ, ਮਸ਼ੀਨ ਦਾ ਤਾਂ ਬਹੁਤ ਔਖਾ, ਜਿਵੇਂ ਹੁਣ ਮੈਨੂੰ ਮੈਂ ਹੁਣ ਠੰਡੇ ਪਾਣੀ 'ਚ ਕੱਪੜੇ ਹਨਾ ਆਪਾਂ ਜਿਹੜੇ ਆਪਾਂ ਮਤਲਬ ਥੋੜਾ ਜਿਹਾ ਕੋਸਾ ਤਾਂ ਪਾਉਂਦੇ ਆ, ਉਹਦਾ ਮੈਨੂੰ ਬਹੁਤ ਔਖਾ। ਹੁਣ ਮੈਂ ਕਿਵੇਂ ਠੰਡੇ ਪਾਣੀ 'ਚ ਕੱਪੜੇ ਧੋਣੇ ਨੇ? ਇੱਕ ਨਾ ਤਾਜ਼ਾ ਪਾਣੀ ਵੀ ਨਹੀਂ ਉੱਪਰ ਮੋਹ 'ਚ ਟੂਟੀ 'ਚ ਆਉਂਦਾ ਹੈਗਾ ਵੀ ਤਾਜ਼ਾ ਪਾਣੀ ਆਉਂਦਾ ਹੋਵੇ। ਹੁਣ ਸਰਦੀ ਸਰਦੀ ਮੈਨੂੰ ਇਹ ਜੱਬ ਰਹਿਣਾ।
ਚੱਕ ਲੋ ਪਾਂਤ, ਜਾਲ ਲੋ ਚੁੱਲ੍ਹਾ, ਬਣਾ ਲੋ ਚੁੱਲ੍ਹਾ।
ਇਹ ਮੈਨੂੰ ਕਹਿੰਦੇ ਕਹਿੰਦੇ ਕੋਠੇ ਤੇ ਚੁੱਲ੍ਹਾ ਬਣਾ ਲੈ, ਮੈਂ ਨਹੀਂ ਕੋਠੇ ਤੇ ਚੁੱਲ੍ਹਾ ਚਾਲਾ ਨਹੀਂ ਬਣਾਉਂਦੀ ਗੀ। ਮੈਨੂੰ ਇਹ ਸਵੇਰੇ ਕਹਿੰਦੇ ਕਹਿੰਦੇ ਤੂੰ ਇੰਡਕਸ਼ਨ ਲੈ ਜਾ, ਇੰਡਕਸ਼ਨ ਤੇ ਤੂੰ ਉਹ ਕਰ ਲਾ, ਪਾਣੀ ਗਰਮ ਕਰ ਲਾ। ਜਿਹੜਾ ਆਪਾਂ ਨੇ ਨਾ ਦੀਵਾਲੀ ਨੂੰ ਨਹੀਂ ਉਹ ਲਿਆਂਦਾ, ਇੱਕ ਤੁਸਕ ਜਿਹਾ ਲਿਆਂਦਾ, ਉਹ ਟਰਾਈ ਪਲਾਈ ਦਾ ਪੰਜ ਲੀਟਰ ਦਾ ਹੈ। ਮੈਂ ਇਹਨਾਂ ਨੂੰ ਤਿੰਨ ਦਾ ਕਿਹਾ ਸੀ, ਇਹਨਾਂ ਨੇ ਮੈਨੂੰ ਪੰਜ ਦਾ ਲਿਆਤਾ ਤੇ ਖੁੱਲਾ ਡੁੱਲਾ ਫੱਟੇ ਚੱਕ ਤੇ ਇਹਨਾਂ ਨੇ। ਤੇ ਜਦ ਮੈਂ ਭਾਈ ਦੁੱਧ ਪਾਇਆ ਦੋ ਕੁ ਦਿਨ ਉਹਦੇ ਵਿੱਚ ਨਾ, ਮੈਨੂੰ ਤਾਂ ਹਿਸਾਬ ਹੀ ਨਾ ਆਇਆ ਕਰੇ ਦੁੱਧ ਦਾ, ਮੈਨੂੰ ਲੱਗਿਆ ਕਰੇ ਵੀ ਜਾਂ ਤਾਂ ਵੀ ਦੁੱਧ ਇਹ ਘੱਟ ਆ ਜਾਂ ਦੁੱਧ ਵੱਧ ਆ, ਮੈਨੂੰ ਹਿਸਾਬ ਨਾ ਆਇਆ। ਫਿਰ ਇੱਕ ਦਿਨ ਇਹਨਾਂ ਨੂੰ ਮੈਂ ਪੁੱਛਿਆ ਤੇ ਇਹ ਕਹਿੰਦੇ ਕਹਿੰਦੇ ਤਾਂ ਪੰਜ ਲੀਟਰ ਦਾ ਆ। ਮੈਂ ਕਿਹਾ ਤਾਂ ਹੀ ਨਹੀਂ ਮੈਨੂੰ ਇਹਦਾ ਹਿਸਾਬ ਕਿਤਾਬ ਆਉਂਦਾ, ਮੈਂ ਚੱਕ ਕੇ ਰੱਖਤਾ।
ਆਮਲੀਆਂ ਨੇ ਖੂਹ ਸਾਹਮਣੇ ਕਰਤਾ ਸੀ, ਤੂੰ ਗੀਜ਼ਰ ਚੱਕ ਕੇ ਉੱਤੇ ਲੈ ਜਾ ਆਹ।
ਗੀਜ਼ਰ ਖੂਹ ਛਾਵੇਂ ਕਰਨਾ ਸੌਖਾ, ਗੀਜ਼ਰ ਮੈਂ ਉੱਤੇ ਟੂਟੀਆਂ ਕਿਵੇਂ ਲਾਉਂਗੀ, ਉਹਨੂੰ ਅਟੈਚ ਕਿਵੇਂ ਕਰੂੰ? ਅਮਲੀਆ ਨੇ ਤਾਂ ਕਰਤਾ ਤੇ ਖੂਹ ਛਾਵੇਂ, ਚੱਲ ਮੰਨਿਆ ਛਾਵਾਂ ਆ ਗਈ ਸੀ, ਹਈਆ ਹਈਆ ਕਰਕੇ ਨਹੀਂ ਸੀ ਉਹ ਛਾਵਾਂ, ਆਪੇ ਪਰਛਾਵਾਂ ਮੁੜ ਗਿਆ ਸੀ,
ਆਈ ਆਈ ਓਏ ਹੋ ਗਿਆ ਤਾਂ
ਪਰਛਾਵਾਂ ਮੁੜ ਗਿਆ ਸੀਗਾ।
ਉਹ ਤੂੰ ਗੀਜ਼ਰ ਚੱਕ ਕੇ ਲੈ ਜਾ ਕੋਠੇ ਤੇ।
ਹੂੰ ਹੂੰ।
ਗੀਜ਼ਰ ਕੋਠੇ ਤੇ ਉੱਪਰ ਨਹੀਂ ਨਾ ਜਾਣਾ, ਨਹੀਂ ਤਾਂ ਮੈਂ ਕੱਚ 'ਚ ਦੇ ਕੇ ਲੈ ਜਾਵਾਂ। ਹੈ ਯਾਰ ਆਉਂਦਾ ਹੀ ਫੋਨ ਤੇ ਬਹਿ
ਇਹ ਲੈ।
ਉੱਤੇ ਇੱਕ ਬਾਥਰੂਮ ਹੋਣਾ ਚਾਹੀਦਾ ਸੀ ਆਪਣੇ।
ਗਏ,
ਆਹ ਚਾਹੀ ਤਾਂ ਵੱਧ ਵਾ ਦੋ ਲੱਖ ਦਾ।
ਬਣਨ ਨਹੀਂ ਦਿੱਤਾ। ਉਦੋਂ ਮੈਂ ਵੀਡੀਓ ਪਾਈ ਸੀਗੀ ਇੱਕ, ਕਿਹੜੀ ਵੀਡੀਓ ਪਾਈ ਜਿਹਦੇ ਵਿੱਚ ਮੈਂ ਆਪਣੇ ਘਰ ਦੀਆਂ ਗੱਲਾਂ ਕਰਦੀ ਸੀ। ਉਹ ਕਹਿੰਦੇ ਸੀ ਵੀ ਤੁਹਾਡੇ ਅੰਦਰ ਹਨਾ ਅਟੈਚ ਬਾਥਰੂਮ ਨਹੀਂ ਹੈਗਾ ਤੁਹਾਡੇ, ਸਾਡੇ ਭਾਈ ਅੰਦਰ ਬਾਥਰੂਮ ਨਹੀਂ ਹੈਗਾ। ਤੇ ਉਹਦਾ ਕਾਰਨ ਮੈਂ ਬਹੁਤ ਕਿਹਾ ਵੀ ਆਪਾਂ ਨੂੰ ਅੰਦਰ ਵੀ ਖੇਤ 'ਚ ਬੈਠੇ ਆ, ਕਈ ਵਾਰੀ ਇਕੱਲਾ ਬੰਦਾ ਘਰ ਹੁੰਦਾ।
ਉਹ ਵਧੀਆ ਨਹੀਂ ਹੈਗਾ ਬਿਮਾਰੀਆਂ ਦਾ ਘਰ।
ਹਾਂ, ਉਹ ਵੀ ਗੱਲ ਸਹੀ ਹੈ ਮੇਰੇ ਲਈ।
ਇਹ ਭਾਈ ਗੰਦ ਪੈ ਜੂਗੇ।
ਭਾਈ ਬੀਬੀ ਸਾਡੀ ਨੇ ਪਤਾ ਕੀ ਹੋਇਆ ਸੀ, ਗੰਦ ਪਾਉਂਦੇ ਆ, ਸੱਚੀ ਗੱਲ ਹੈ ਇਹ ਜਮਾਂ ਸੱਚੀ ਹੈ, ਰਿਐਲਿਟੀ ਆ।
ਗੰਦੇ ਆ।
ਠੀਕ ਹੈ, ਮੈਂ ਮੈਂ ਵੀ ਦੇਖਿਆ ਕਿਉਂਕਿ ਆਪਾਂ ਦੁੱਖ ਦੇ ਸੁੱਖ ਦੇ ਕਿਸੇ ਦੇ ਜਾਂਦੇ ਆ ਨਾ, ਹਰੇਕ ਬੰਦਾ ਵਾਸ਼ਰੂਮ ਯੂਜ਼ ਕਰਦਾ ਆ ਤੇ ਆਪਦੇ ਘਰ ਵਾਂਗੂ ਉੱਥੇ ਵੀ ਆਪਾਂ ਨੇ ਯੂਜ਼ ਕੀਤਾ ਜਾਂ ਉਹਨੂੰ ਵਾਸ਼ ਕਰਿਆ, ਉਹ ਨਹੀਂ ਕਰਨਾਗਾ ਕੋਈ, ਕੌਣ ਕਰਦਾ, ਕਿਹਦੇ ਕੋਲ ਟਾਈਮ ਹੁੰਦਾ, ਅਗਲਾ ਫਟਾਫਟ ਵਾਸ਼ਰੂਮ ਜਾਂਦਾ ਤੇ ਬਾਹਰ ਨਿਕਲਣ ਦੀ ਕਰਦਾ ਹਨਾ। ਤੇ ਉਦੋਂ ਸਾਡੇ ਬਹੁਤ ਰੌਲਾ ਪਿਆ, ਮਿਸਤਰੀ ਨੇ ਵੀ ਕਿਹਾ, ਮੈਂ ਵੀ ਕਹਿੰਦੀ ਸੀਗੀ ਵੀ ਅੰਦਰ ਹੋਣਾ ਚਾਹੀਦਾ। ਫੋਨ ਆਉਂਦਾ ਕਿਸੇ ਦਾ। ਤੇ ਫੇਰ ਬੀਬੀ ਕਹਿੰਦੀ ਨਹੀਂ ਬਣਾਉਣਾ, ਕਿਉਂਕਿ ਬੀਬੀ ਨਾਲ ਤਾਜ਼ਾ ਤਾਜ਼ਾ ਹੋਇਆ ਸੀ ਤੇ ਬੀਬੀ ਕਿਸੇ ਤੇ ਗਈ ਸੀਗੀ, ਬੀਬੀ ਕਹਿੰਦੀ ਉਹਨਾਂ ਦੇ ਗੰਦ ਪਾਤਾ, ਕਹਿੰਦੀ ਕਮਰੇ 'ਚ, ਕਹਿੰਦੀ ਵੀ ਇਦਾਂ ਨਹੀਂ ਬਣਾਉਣਾ ਨਹੀਂਗਾ।
ਹੈਲੋ।
ਮੈਂ ਕਿਹਾ ਚੱਲ ਠੀਕ ਆ ਭਾਈ ਨਾ ਬਣਾਓ ਹਨਾ।
ਹੈਲੋ।
ਬਣਨ ਨੂੰ ਉਦੋਂ ਜਦੋਂ ਚੱਲਦੀ ਚਾਲ 'ਚ ਤਾਂ ਸਾਰਾ ਕੰਮ ਹੋ ਜਾਂਦਾ ਹੁੰਦਾ ਹਨਾ, ਬਾਅਦ ਦੇ ਵਿੱਚ ਬਹੁਤ ਔਖਾ ਲੱਗਦਾ ਆ।
ਪੰਦਰਾਂ ਹਜ਼ਾਰ, ਪੰਦਰਾਂ ਤੋਂ ਪਹਿਲੇ ਕੰਮ।
ਫੇਰ ਉਹਦੇ ਕਰਕੇ ਆਪਾਂ ਉਹ ਕਰਤਾ ਵੀ ਛੱਡ ਪਰੇ ਰਹਿਣ ਦਿੰਦੇ ਆ। ਫਿਰ ਤੁਹਾਨੂੰ ਪਤਾ ਬਾਅਦ ਦੇ ਵਿੱਚ ਨਹੀਂ ਬਣਦਾ ਗਾ, ਫਿਰ ਚਾਹੇ ਆਪਾਂ ਕੁਛ ਕਰੀ ਜਾਈਏ। ਤੇ ਚਲੋ ਹੁਣ ਆਪਾਂ ਕਰਦੇ ਆ ਕੰਮ ਕਾਰ। ਸਾਡੇ ਤਾਂ ਇੱਕੋ ਵਾਸ਼ਰੂਮ ਆ, ਬਾਹਰ ਹੀ ਆ ਉਹ।
ਚਲੋ ਯਾਰ, ਕਰ ਲੋ ਯਾਰ ਸਟਾਰਟ, ਵੀ ਇਹ ਵੀ ਨਿਕਲੀ ਹੈ।
ਤੇ ਸਾਰਾ ਅੱਜ ਘਰ ਚਮਕਾਇਆ, ਪੁੱਚ ਪੁੱਚ ਲਾਏ, ਕੱਲ ਲਾਏ ਨਹੀਂ ਸੀਗੇ ਤੇ ਵਧੀਆ ਹੋਇਆ ਕੱਲ ਗੈਸਟ ਨਹੀਂ ਆਏ ਹੈਗੇ, ਅੱਜ ਗੈਸਟ ਆ ਗਏ। ਜੇ ਕੱਲ ਆਏ ਤੇ ਕੱਲ ਤਾਂ ਜਲੂਸ ਨਿਕਲ ਜਾਣਾ ਵੀ ਕੱਲ ਤਾਂ ਮੂੰਹ ਵੀ ਨਹੀਂ ਸੀ ਧੋਤਾ ਹੋਇਆ।
ਦੋਨਾਂ ਦਾ।
ਕੱਲ ਮੈਨੂੰ ਉਮੀਦ ਸੀਗੀ ਵੀ ਕੱਲ ਜਾਂ ਤਾਂ ਅਸੀਂ ਜਾਵਾਂਗੇ ਜਾਂ ਉਹ ਆਉਣਗੇ, ਤੇ ਫਿਰ ਚਲੋ ਅੱਜ ਆ ਗਏ।
ਠੀਕ ਆ, ਮੈਂ ਕੱਲ ਨਹੀਂ ਮੇਰਾ ਇਹਦਾ ਉਸਨੇ ਗੀਜ਼ਰ ਦਾ।
ਸਵੇਰੇ ਉਹਨਾਂ ਦਾ ਫੋਨ ਆ ਗਿਆ ਸੀਗਾ, ਕਹਿੰਦੇ ਆਵਾਂਗੇ। ਫਿਰ ਚੰਗੀ ਤਰ੍ਹਾਂ ਚਲੋ ਪੁੱਚ ਪੁੱਚ ਤਾਂ ਅੱਜ ਆਪਾਂ ਲਾਉਣੇ ਹੀ ਸੀਗੇ, ਅੱਜ ਥੋੜੇ ਜਿਹੇ ਫਿਰ ਹੋਰ ਵਧੀਆ ਲਾ ਲਏ ਭਾਈ ਵੀ ਹਨਾ ਗੈਸਟ ਆਉਣੇ ਨੇ। ਚਲੋ ਵਧੀਆ, ਸੁੱਖ ਸਾਂਦ ਦੇ ਗਏ ਤੇ ਲੈ ਗਏ, ਨਹੀਂ ਸਾਨੂੰ ਜਾਣਾ ਪੈਣਾ ਤੇ ਜਾਣਾ ਤਾਂ ਸਾਨੂੰ ਵੀ ਫੇਰ ਵੀ ਪੈਣਾ ਹੀ ਆ। ਹੂੰ ਤੁਸੀਂ ਜਾਣਾ ਕਿ ਮੈਂ ਜਾਵਾਂ? ਫੜੇ ਨੇ ਕਿਹਾ ਤੂੰ ਹੀ ਜਾਇਆ,
ਦੇਖ ਲੈਂਦੇ ਵੀ ਮੈਂ ਜਾਇਆ ਜਾਵਾਂ।
ਤੁਸੀਂ ਜਾਏ, ਮੈਂ ਹੀ ਜਾਊਂਗੀ।
ਇੱਕ ਬੰਦਾ ਤਾਂ ਸਾਡਾ ਅੱਜ ਭੱਜ ਗਿਆ।
ਜੀਵ ਨਹੀਂ ਲੱਗਦਾ ਸਾਡਾ ਅੱਜ ਇੱਕ ਬੰਦਾ ਚਲੇ ਗਿਆ, ਬੰਦਾ ਚਲੇ ਗਿਆ, ਬੰਦਾ ਆਪਣੇ ਦੇਸ਼ ਆਪਣੇ ਪਰਦੇਸ ਚਲੇ ਗਿਆ। ਜਿੱਦਣ ਉਹਦਾ ਚਿੱਤ ਨਹੀਂ ਲੱਗਣਾ ਉਹਨੇ ਟੈਚੀ ਚੱਕ ਕੇ ਫੇਰ ਆ ਜਾਣਾ। ਚਲੋ ਇਹ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅਸੀਂ ਕੀ ਆਪਣੀਆਂ ਗੱਲਾਂ ਬਾਤਾਂ ਹੁਣ ਕਰਦੇ ਆ, ਕੰਮ ਦੇਖਦੇ ਆ, ਤੁਹਾਨੂੰ ਕਦੋਂ ਮਿਲਦੇ ਆ। ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਤੇ ਬਣੇ ਰਹੋ। ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰ ਦਿਓ। ਵੀਡੀਓ ਨੂੰ ਫੁੱਲ ਵਾਚ ਕਰਿਓ, ਠੀਕ ਹੈ ਜੀ। ਹੈ
ਮੇਰੇ ਕੋਲ
ਹਾਂ
ਕੋਈ ਅਮਾਉਂਟ ਨਹੀਂ।
ਅੱਛਾ ਮੇਰੇ ਕੋਲ ਹੈਗੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ, ਕੱਲ ਦਾ ਵਲੌਗ ਵਿਚਾਲੇ ਹੀ ਰਹਿ ਗਿਆ ਤੇ ਉਸ ਤੋਂ ਬਾਅਦ ਬਸ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਗੈਸਟ ਆ ਗਏ, ਕੱਲ ਤਾਂ ਆਇਆ ਗਿਆ ਹੀ ਰਿਹਾ ਹਨਾ, ਆਏ ਗਿਆ ਤਾਂ ਜ਼ੋਰ ਪੈ ਗਿਆ ਕੱਲ। ਤੇ ਉਹਦਾ ਕੋਈ ਆਵੇ ਨਾ ਆਵੇ, ਜਦੋਂ ਆਉਣ ਲੱਗਦੇ ਆ ਫਿਰ ਇਕੱਠੇ ਹੀ ਆ ਜਾਂਦੇ ਆ। ਤੇ ਕੱਲ ਵਲੌਗ ਨਹੀਂ ਬਣਿਆ ਗਿਆ, ਫਿਰ ਉਸ ਤੋਂ ਬਾਅਦ ਮੇਰਾ ਸਾਗ ਹਾਂ ਕੱਲ ਆਏ ਵੀ ਜਿਵੇਂ ਕਹਿੰਦੇ ਹੁੰਦੇ ਆ ਪਹਿਲੀ ਪਹਿਲੀ ਵਾਰ ਆਏ ਤੇ ਜਿੰਨੇ ਵੀ ਆਏ ਸਾਰੇ ਪਹਿਲੀ ਵਾਰ ਸੀਗੇ ਤੇ ਸਾਰਿਆਂ ਨੂੰ ਮਿਲਣਾ ਸਾਰਿਆਂ ਦਾ ਸਪੈਸ਼ਲ ਸੀਗਾ, ਜ਼ਿਆਦਾ ਜ਼ਰੂਰੀ ਸੀ ਸਾਰਿਆਂ ਦਾ ਮਿਲਣਾ, ਚਾਰਾਂ ਦਾ ਸਾਡਾ ਹਨਾ।
ਕੱਲ ਸਾਰੇ ਸਪੈਸ਼ਲ ਸਪੈਸ਼ਲ
ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਚਾਰੇ ਘਰ ਸੀਗੇ ਤੇ ਚਾਰੇ ਜਣੇ ਅਸੀਂ ਮਿਲ ਲਏ ਜੋ ਜੋ ਵੀ ਆਇਆ। ਤੇ ਚਲੋ ਜੀ ਕੱਲ ਦਾ ਦਿਨ ਬਹੁਤ ਵਧੀਆ ਲੰਘਿਆ, ਬਹੁਤ ਹੀ ਵਧੀਆ, ਉਹਨੂੰ ਵਧੀਆ ਕਹਿ ਸਕਦੇ ਆ ਕਿਉਂਕਿ ਪਰਸੋਂ ਵਧੀਆ ਨਹੀਂ ਸੀਗਾ, ਲਾਈਟ ਨਹੀਂ ਸੀਗੀ ਹਨਾ। ਤੇ ਕੱਲ ਦਾ ਦਿਨ ਬਹੁਤ ਵਧੀਆ ਸੀਗਾ ਤੇ ਮੇਰੇ
ਇੱਕ ਦਿਨ ਹੋਰ ਬਾਹਰ ਵਧੀਆ ਨਿਕਲੇ।
ਹਾਂ
ਹੁਣ ਕੱਲ ਦਾ ਦਿਨ ਵੀ ਪੂਰਾ ਘੈਂਟ ਆ, ਪੀਕਾਂ ਦੇ ਨਿਕਲੇ ਐਸੇ ਮਸਾਂ ਹੀ ਕਰਨੇ ਕੱਲ ਨੂੰ।
ਤੇ ਕੱਲ ਨੂੰ ਵੀ ਦਿਨ ਵਾਹਿਗੁਰੂ ਕਰੇ ਵੀ ਕੱਲ ਨੂੰ ਦਿਨ ਵੀ ਬਹੁਤ ਵਧੀਆ ਨਿਕਲ ਜਾਵੇ ਹਨਾ। ਕੱਲ ਦਾ ਦਿਨ ਵੀ ਆਪਣੇ ਲਈ, ਮੇਰੇ ਲਈ ਬਹੁਤ ਸਪੈਸ਼ਲ ਆ ਹਨਾ, ਵੀ ਵਾਹਿਗੁਰੂ ਕਰੇ ਕੱਲ ਦਾ ਦਿਨ ਵਧੀਆ ਨਿਕਲ ਜਾਵੇ।
ਕੱਲ ਨੂੰ ਮੈਂ ਆਪਣੀ ਪੂਰੀ ਫਾਰਮ 'ਚ ਜਾਣਾ। ਇੱਥੇ ਵੇਖਾਂ ਤਾਂ ਇਹਦਾ ਰੰਗ ਫਿੱਕਾ, ਇਹਦਾ ਵੀ ਫਿੱਕਾ, ਇਹ ਮੈਚ ਨਹੀਂ ਹੋ ਰਹੇ ਸਾਰੇ ਰੰਗ।
ਦੂਰੋਂ ਤਾਂ ਹੋ ਰਹੇ ਨੇ ਪਰ ਨਹੀਂ ਹੋ ਰਹੇ।
ਹੂੰ ਹੂੰ ਜਿਹੜਾ ਤੇਰੀ ਇਹ ਨਾ ਹਾਕੀ ਆ ਤੂੰ ਲੈ ਕੇ ਆਇਆ, ਇਹ ਬਲੈਕ ਹੋਰ ਤਰ੍ਹਾਂ ਦਾ ਆ, ਆ ਰੀਅਲ ਬਲੈਕ ਆ ਜਿਹੜਾ ਤੇਰਾ ਇਹ ਪਜਾਮਾ ਪਾਇਆ।
ਪਟਕੀ ਤੇ ਉਹ ਮੈਚ ਹੋ ਰਹੇ।
ਹਾਂ, ਉਹ ਮੈਚ ਹੋ ਰਿਹਾ ਤੇਰਾ ਜਿਹੜਾ ਕੋਟ ਜਿਹਾ ਪਾਇਆ ਇਹ ਬਲੈਕ ਹੋਰ ਤਰ੍ਹਾਂ ਦਾ ਆ। ਇਹ ਨਹੀਂ ਮੈਨੂੰ ਉਹਨਾਂ ਤੇਰਾ ਵਧੀਆ ਨੀ ਲੱਗਿਆਗਾ। ਬਸ ਇਹਦੇ ਹਜ਼ਾਰ ਨੂੰ ਦੇ ਦੀ ਪਾਉਣ ਨੂੰ, ਹਜ਼ਾਰ ਨੇ ਬਥੇਰਾ ਛੱਡ ਦੇਣਾ। ਤੇ ਤੁਸੀਂ ਦੇਖਦੇ ਹੋਣੇ ਮੈਂ ਹੁਣ ਫੇਰ ਤਿਆਰ ਬੈਠੀ ਆ ਤੇ ਮੈਂ ਹੁਣ ਜਾ ਕੇ ਆਉਣਾ ਮਾਰਕੀਟ, ਥੋੜੀ ਜਿਹੀ ਛੋਟੀ ਜਿਹੀ ਸ਼ਾਪਿੰਗ ਕਰਕੇ ਆਉਣੀ ਆ।
ਮੈਂ ਤਾਂ
ਤੇ ਉੱਥੇ ਜੇ ਇਹਨੇ ਵੀਡੀਓ ਬਣਾਉਣ ਦਿੱਤੀ, ਜੇ ਇਹਨੇ ਮੇਰਾ ਸਾਥ ਦਿੱਤਾ, ਲਵੇਗਾ?
ਨਹੀਂ ਭਰਾਵਾ, ਇੰਨਾ ਟਾਈਮ ਕਿੱਥੇ।
ਹਾਂ, ਮੈਨੂੰ ਪਤਾ ਇਹਨੇ ਮੇਰਾ ਸਾਥ ਨਹੀਂ ਦੇਣਾ ਵੀਡੀਓ ਬਣਾਉਣ 'ਚ। ਇਹਨੂੰ ਨਾਲ ਮੈਨੂੰ ਵੀ ਥੋੜਾ ਜਿਹਾ ਐ ਹੁੰਦਾ ਵੀ ਇੱਕ ਸ਼ਾਪਿੰਗ ਜਾਣ ਦਾ, ਜਿਵੇਂ ਇਹਦੇ ਡੈਡੀ ਮੇਰੇ ਨਾਲ, ਹੁਣ ਮੈਂ ਸ਼ਾਪਿੰਗ ਕਰਦੀ ਆ, ਮੈਂ ਆਪਣੀ ਚੀਜ਼ ਦੇਖਦੀ ਆ ਜਾਂ ਉਹ ਦੇਖਦੇ ਨੇ, ਫਿਰ ਅਸੀਂ ਇੱਕ ਦੂਜੇ ਦੀ ਵੀਡੀਓ ਬਣਾ ਲੈਂਦੇ ਹੁੰਦੇ ਆ। ਤੇ ਜੇ ਹੁਣ ਮੈਂ ਖੁਦ ਹੀ ਵੀਡੀਓ ਬਣਾਉਣੀ ਆ ਤੇ ਖੁਦ ਹੀ ਸ਼ਾਪਿੰਗ ਕਰਨੀ ਆ।
ਸ਼ਾਪਿੰਗ ਨੂੰ ਪਤਾ ਨਹੀਂ ਕਿਹੜਾ ਆਪਾਂ ਮਾਲ ਖਰੀਦ ਕੇ ਲੈ ਕੇ ਆਉਣਾ ਨਾ, ਦੋ ਕੱਪੜੇ ਲੈ।
ਸਾਡੇ ਲਈ, ਮੇਰੇ ਲਈ ਤਾਂ ਉਹੀ ਮਾਲ ਆ ਭਾਈ, ਅਸੀਂ ਸਾਡੇ ਲਈ ਤਾਂ ਉਹੀ ਹੁੰਦਾ। ਤੇ ਹੁਣ ਆਪਾਂ ਚੱਲਦੇ ਆ ਕੰਮ।
ਉਹ ਚੱਲ ਚੱਲੀਏ ਭਰਾਵਾ।
ਮੇਰੇ ਕੱਪੜੇ ਹਾਲੇ ਵੀ ਵਿਚਾਲੇ ਲਟਕਦੇ ਨੇ, ਜਿਹੜੇ ਕੱਲ ਖੋਲੇ ਉਹ ਸਾਰੇ ਫੇਰ ਹਾਲੇ ਪਏ ਨੇ, ਇੱਕ ਗੇੜਾ ਕੱਲੇ ਰਹਿ ਗਿਆ, ਮਸ਼ੀਨ ਚੋਂ ਕੱਢਿਆ ਹੀ ਨਹੀਂਗਾ। ਤੇ ਆਹ ਆਪਾਂ ਚੱਲੇ ਆ ਥੋੜੇ ਜਿਹੇ ਘਰੋਂ ਲੈ ਕੇ ਚੱਲੇ ਕੱਪੜੇ, ਘਰੋਂ ਸ਼ਾਪਿੰਗ ਕਰ, ਪਹਿਲਾਂ ਹੀ ਘਰ ਦੀ ਸ਼ਾਪਿੰਗ ਕਰਕੇ ਚੱਲੇ ਆ। ਨਹੀਂ ਨਹੀਂ, ਉਹ ਥੋੜਾ ਜਿਹਾ ਨਾ ਉਹ ਆ ਕੀ ਹੁੰਦੇ ਆ, ਜੈਕਟ ਇੱਕ ਪਰਮ ਦੀ, ਤੇ ਉਹਨੂੰ ਜਿੱਪ ਪਵਾਉਣੀ ਆ ਆਪਾਂ ਨੇ।
ਹੂੰ, ਮੈਂ ਤਾਂ ਪਾਉਣਾ।
ਤੂੰ ਨਾ ਪਾਈ ਭਾਈ, ਅਸੀਂ ਤਾਂ ਪਾਵਾਂਗੇ। ਜੈਕਟ ਵਧੀਆ ਪਈ ਆ। ਫੋਨ ਲੈ ਲਿਆ? ਚਲੋ ਅੱਜ ਚੱਲੀਏ। ਹੋ ਸਕਿਆ ਵੀਡੀਓ ਬਣਾਉਂਗੀ, ਨਾ ਹੋ ਸਕਿਆ ਨਾ ਸੀ। ਤੇ ਇੱਧਰ ਲੱਗੇ ਹੋਏ ਨੇ ਇਹ ਪਲੜੇ ਲਾਉਣਗੇ, ਕਿਉਂਕਿ ਆਪਣੇ ਬੱਚਿਆਂ ਨੂੰ ਠੰਡ ਬਹੁਤ ਹੋ ਗਈ। ਕੱਲ ਲਾਉਣੇ ਸੀ ਸ਼ਾਮ ਨੂੰ ਤੇ ਕੱਲ ਵੀ ਨਹੀਂ ਲੱਗੇ ਗਏ। ਅੱਜ ਲਾਰੂ ਭਾਈ ਬੈਠੇ ਨੇ ਤੇ ਕੱਲ ਸ਼ਾਮ ਨੂੰ ਲੱਗੇ ਹੀ ਨਹੀਂ ਹੈਗੇ। ਚੱਲ ਬਹਿ ਜਾ। ਚਲੋ ਜੀ, ਫਿਰ ਮਿਲਦੇ ਤੁਹਾਨੂੰ।
ਉਹ ਕਹਿੰਦਾ ਮੈਂ ਤਾਂ ਕਰਨਾ ਕੰਮ।
ਹੈ
ਪਤਾ ਤਾਂ ਕਰਨਾ।
ਪਲੜਾ ਤਾਂ ਇੱਕ ਲੱਗਿਆ ਹਾਲੇ, ਤੁਸੀਂ ਜਦ ਕੀ ਕਰੀ ਗਏ? ਅਸੀਂ ਬਾਜ਼ਾਰ ਜਾ ਕੇ ਵੀ ਮੁੜ ਆਏ, ਤੁਸੀਂ ਕੀ ਕੀਤਾ? ਆਪ ਤਾਂ ਕਹਿ ਦਿੰਦੇ ਆ ਤੂੰ ਕੀ ਕੀਤਾ। ਨਹੀਂ, ਪਰ ਇਹਨਾਂ ਨੇ ਮੈਨੂੰ ਕਦੇ ਨਹੀਂ ਕਿਹਾ ਹੈਗਾ, ਕਦੇ ਕਦੇ ਨਹੀਂ ਕਿਹਾ ਹੈਗਾ ਇਹਨਾਂ ਨੇ ਕਦੇ ਵੀ।
ਠੀਕ ਹੈ ਕੰਮ।
ਬਸ ਆਹੀ ਇੱਕ ਰਹਿ ਗਿਆ।
ਵੀਡੀਓ ਚ ਨਾ ਨਾ ਤਾਰੀਫ ਕਰਾਂ।
ਅੱਛਾ, ਬਿਨਾਂ ਵੀਡੀਓ ਤੋਂ ਤਾਰੀਫ ਕਰਾਂ ਹੈ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮੈਂ ਮਸ਼ੀਨ ਨਾਲ ਸਿਉਂ ਦੂੰਗੀ। ਮੈਂ ਤਾਂ ਕੰਮ ਕਰਨਾ ਬਹੁਤ ਜ਼ਿਆਦਾ, ਮੈਂ ਤਾਂ ਕੱਪੜੇ ਮੇਰੇ ਕੱਲ ਦੇ ਰੁਲਦੇ ਫਿਰਦੇ ਨੇ, ਉਹ ਵੀ ਧੋਣੇ ਨੇ, ਜਿਹੜੇ ਅੱਜ ਖੋਲ ਕੇ ਸਿੱਟ ਤੇ ਉਹ ਵੀ ਧੋਣੇ ਨੇ, ਤੇ ਬਹੁਤ ਜ਼ਿਆਦਾ ਕੰਮ ਪਿਆ। ਸ਼ਾਪਿੰਗ ਆਪਾਂ ਕਰ ਆਂਦੀ, ਮੈਂ ਆਪਦੇ ਜਾਣੋ ਖਾਸੀ ਸਾਰੀ ਸ਼ਾਪਿੰਗ ਕਰਕੇ ਆਈ ਆ, ਵੀ ਜਿੰਨੀ ਚੀਜ਼ ਦੀ ਲੋੜ ਸੀਗੀ ਉਹ ਸਾਰੀ ਲੈ ਆਂਦੀ। ਤੁਹਾਨੂੰ ਮੈਂ ਬਾਅਦ ਚ ਦਿਖਾਉਣੀ ਆ, ਪਹਿਲਾਂ ਮੈਂ ਫਿਲਹਾਲ ਚਾਹ ਪੀ ਲਾਂ। ਇਹ ਮੈਨੂੰ ਨਾ ਤੁਸੀਂ ਭੈਣੇ ਸਾਰੀਆਂ ਜਣੀਆਂ ਕਮੈਂਟਸ ਕਰਕੇ ਦੱਸਿਓ, ਸਾਰੀਆਂ ਭੈਣਾਂ, ਵੀ ਬਾਜ਼ਾਰ 'ਚ ਜਾ ਕੇ ਚਾਹ ਦੀ ਭੁੱਖ ਕਿਹਨੂੰ ਕਿਹਨੂੰ ਲੱਗਦੀ ਆ। ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗਦੀ, ਮੈਨੂੰ ਇੰਨਾ ਪਛਤਾਵਾ, ਇਹਨਾਂ ਨੇ ਬਣਾਈ ਵੀ ਸੀ ਚਾਹ ਹਨਾ, ਮੈਂ ਇਹਨਾਂ ਨੂੰ ਕਿਹਾ ਸੀ ਮੇਰੀ ਚਾਹ ਥੋੜੀ ਬਣਾਇਓ ਵੀ ਮੇਰੇ ਕੋਲ ਟਾਈਮ ਘੱਟ ਆ, ਬਟ ਉਹ ਮੈਂ ਹੁਣ ਆ ਕੇ ਆਪਦੀ ਇੰਨੀ ਕੁ ਚਾਹ ਮੈਂ ਸਿੱਟੀ ਆਪਦੇ ਅੰਦਰ ਹਨਾ, ਮੈਂ ਕਿਹਾ ਵੀ ਜਿਵੇਂ ਪੈਟਰੋਲ ਖਤਮ ਹੋ ਜਾਂਦਾ, ਮੇਰਾ ਤਾਂ ਨਸ਼ਾ ਖਤਮ ਹੋ ਗਿਆ। ਤੇ ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ, ਤਾਂ ਹੀ ਮੈਂ ਬਾਜ਼ਾਰ ਬਹੁਤ ਘੱਟ ਜਾਂਦੀ ਹਾਂ। ਮੈਂ ਹੁਣ ਵੀ ਹਨਾ ਪਰਮ ਕਹਿੰਦਾ ਮੰਮੀ ਹੋਰ ਕੀ ਲੈਣਾ? ਮੈਂ ਕੁਛ ਵੀ ਨਹੀਂ, ਚੱਲ ਘਰ ਨੂੰ ਚੱਲੀਏ, ਮੈਂ ਚਾਹ ਦੀ ਭੁੱਖ ਲੱਗੀ। ਮੈਂ ਕਿਹਾ ਚੱਲ ਹੈਲੋ ਫੂਡ ਬੈਠਦੇ ਆ ਜਾ ਕੇ। ਇਹ ਬਹਿੰਦੇ ਹੁੰਦੇ ਨੇ ਨਾ ਹੈਲੋ ਫੂਡ, ਮੈਂ ਕਿਹਾ ਚੱਲ ਹੈਲੋ ਫੂਡ ਬੈਠਦੇ ਆ ਆਪਾਂ ਹਨਾ, ਵੀ ਜਿੱਥੇ ਤੁਸੀਂ ਬਹਿੰਦੇ ਉੱਥੇ ਜਾ ਕੇ ਬਹਿੰਦੇ, ਹਨੇਰੇ ਹੋਏ ਘਰੇ ਜਾਵਾਂਗੇ ਆਪਾਂ। ਕਹਿੰਦਾ ਚੱਲ ਜੇ ਤੇਰੇ ਕੋਲ ਪੈਸੇ ਨੇ ਜਾਂ ਬਹਿ ਜਾਂਦੇ ਆ। ਨਾ ਭਰਾਵਾ ਟਾਈਮ ਨਹੀਂ ਹੈਗਾ, ਪੈਸੇ ਦੀ ਗੱਲ ਹੋਰ ਆ, ਪੈਸੇ ਤਾਂ ਹੈਗੇ ਨੇ ਪਰ ਟਾਈਮ ਨਹੀਂ ਹੈਗਾ ਮੇਰੇ ਕੋਲੇ ਹਨਾ। ਤੇ ਸ਼ਾਪਿੰਗ ਕਰੀ ਜਾਂਦੀ, ਮੈਂ ਸੂਟ ਲਿਆਂਦੇ ਆਪ ਨੂੰ, ਡੇਢ ਸੂਟ ਲੈ ਆਈ, ਡੇਢ, ਇੱਕ ਕਮੀਜ਼ ਸ਼ਰਟ ਦਾ ਕੱਪੜਾ ਲੈ ਆਈ, ਇੱਕ ਸੂਟ ਲੈ ਆਈ ਸੋਹਣਾ ਜਿਹਾ। ਆਪਦੇ ਜਾਣ ਤਾਂ ਬਹੁਤ ਸੋਹਣਾ ਲੈ ਕੇ ਆਏ, ਤੁਸੀਂ ਕਮੈਂਟਸ ਕਰਕੇ ਦੱਸਿਓ। ਮੈਂ ਇਸ ਵਾਰ ਤੁਹਾਨੂੰ ਦਿਖਾਉਣੇ ਆ, ਪਿਛਲੀ ਵਾਰੀ ਵਾਲੇ ਰਹਿ ਹੀ ਗਏ ਮੇਰੇ ਨਾ, ਉਹ ਵੀਡੀਓ ਮੇਰੀ ਉਹ 'ਚ ਰਹਿ ਗਈ ਹਨਾ ਦੂਜੇ ਫੋਨ 'ਚ, ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਿਹੜੀ ਆਪਾਂ ਸ਼ਾਪਿੰਗ ਕਰੀ ਆ। ਬੱਚਿਆਂ ਨੂੰ ਵੀ ਹੁੱਡੀਆਂ ਨਹੀਂ ਮਿਲੀਆਂ ਗੀਆਂ, ਹੁੱਡੀਆਂ ਉਹ ਕਹਿੰਦੇ ਖਤਮ ਹੋ ਗਈਆਂ, ਵੀ ਇੱਕ ਅੱਧੇ ਦਿਨ 'ਚ ਆ ਜਾਣਗੀਆਂ, ਵੀ ਫਿਰ ਲੈ ਜਿਓ ਹਨਾ। ਤੇ ਸਵੈਟ ਸ਼ਰਟ ਜਿਹੀਆਂ ਮਿਲ ਗਈਆਂ, ਉਹ ਲਿਆਂਦੀਆਂ, ਹੁੱਡੀਆਂ ਲੈਣੀਆਂ ਆ ਤੇ ਫਿਰ ਜਾ ਕੇ ਲੈ ਆਵਾਂਗੇ ਫਿਰ ਕਿਸੇ ਦਿਨ। ਤੇ ਫਿਲਹਾਲ ਮੈਂ ਤਾਂ ਚਾਹ ਪੀਣੀ ਆ ਤੇ ਚਾਹ ਦੇ ਨਾਲ ਤੇ ਇੱਕ ਗੱਲ ਦੀ ਹੋਰ ਟੈਨਸ਼ਨ ਫ੍ਰੀ ਹੋ ਗਏ ਨਾ, ਮੈਂ ਇਕੱਲੀ ਨਹੀਂ ਹੋਈ, ਸਾਰੀਆਂ ਭੈਣਾਂ ਹੀ ਟੈਨਸ਼ਨ ਫ੍ਰੀ ਹੋ ਗਈਆਂ। ਆ ਕੀ ਹੱਥ ਨੂੰ ਅੱਛਾ ਲਿਪਸਟਿਕ ਨਹੀਂ ਲੱਗੀ ਹੋਈ, ਇਹ ਇਹ ਨਾ ਮੇਰੇ ਅੱਜ ਰਾਤ ਦੀ ਇੱਥੇ ਸਿਲਤ ਲੱਗੀ ਆ, ਦੇਖੋ ਇੱਥੇ ਸਿਲਤ ਲੱਗੀ ਆ, ਇੰਨਾ ਮੈਨੂੰ ਇਹ ਹੱਥ ਨੇ ਦੁਖੀ ਕਰਿਆ ਪਿਆ ਹਨਾ, ਬਾਹਲਾ ਜ਼ਿਆਦਾ ਦੁਖੀ ਹੋਏ, ਦੁਖਦਾ ਏ। ਮੈਂ ਉਹਦੇ ਨਾਲ ਸੂਈ ਨਾਲ ਕੱਢੀ ਵੀ ਸਿਲਤ ਨਿਕਲੀ ਨੁਕਲੀ ਹੈ ਨਹੀਂ। ਆ ਦਿਖਾਇਆ ਲੱਗਦਾ ਵੀ ਕੁਛ ਲੱਗਿਆ ਹੈ ਲਾਲ ਲਾਲ। ਸਾਰੀਆਂ ਭੈਣਾਂ ਟੈਨਸ਼ਨ ਫ੍ਰੀ ਹੋ ਗਈਆਂ, ਮੈਂ ਇਕੱਲੀ ਨਹੀਂ ਹੋਈ, ਸਾਰੀਆਂ ਹੀ ਹੋ ਗਈਆਂ ਹਨਾ। ਬਈ ਸਾਗ ਬਣਾਓ ਟੈਨਸ਼ਨ ਫ੍ਰੀ, ਦਾਲ ਬਣਾਓ ਟੈਨਸ਼ਨ ਫ੍ਰੀ, ਮੱਕੀ ਦੀਆਂ ਰੋਟੀਆਂ ਬਣਾ ਲਓ, ਸਵੇਰੇ ਬਣਾ ਲਓ ਭਾਵੇਂ ਸ਼ਾਮ ਤੱਕ ਖਾ ਲਓ, ਟੈਨਸ਼ਨ ਫ੍ਰੀ। ਅੱਜ ਹੁਣ ਮੈਂ ਸਵੇਰੇ ਮੱਕੀ ਰੋਟੀਆਂ ਬਣਾਈਆਂ ਸੀ, ਹੁਣ ਮੈਨੂੰ ਜਮਾਂ ਟੈਨਸ਼ਨ ਨਹੀਂ। ਟੈਨਸ਼ਨ ਹੁੰਦੀ ਹੈ ਮੈਨੂੰ ਪਰਮ ਦੀ, ਪਰਮ ਦੀ ਸਵੇਰ ਸਵੇਰ ਦੀ ਟੈਨਸ਼ਨ ਆ ਜਾਂ ਰਾਤ ਦੀ। ਉਹ ਸਵੇਰੇ ਆਪਦੀ ਰੋਟੀ ਰੱਜ ਕੇ ਖਾ ਲੈਂਦਾ, ਉਹ ਦਿਨ ਦੇ ਵਿੱਚ ਰੋਟੀ ਨਹੀਂ ਖਾਂਦਾ ਹੈਗਾ ਹਨਾ, ਜਾਂ ਕੁਝ ਹੋਰ ਵਗੈਰਾ ਖਾ ਲਿਆ ਉਹ ਖਾ ਲਿਆ, ਬਟ ਰੋਟੀ ਉਹ ਦਿਨ ਦੇ ਵਿੱਚ ਕਦੇ ਹੀ ਖਾਊਗਾ, ਸੌ ਚੋਂ ਇੱਕ ਦਿਨ, ਜਿੱਦਣ ਮਤਲਬ ਬਸ ਪਤਾ ਨਹੀਂ ਉਹਦਾ ਮਨ ਕਰੇ ਫਿਰ ਰੋਟੀ ਖਾਂਦਾ ਹੁੰਦਾ, ਉੱਦਾਂ ਨਹੀਂ ਖਾਂਦਾ ਗਾ। ਤੇ ਅੱਜ ਹੁਣ ਮੈਂ ਟੈਨਸ਼ਨ ਫ੍ਰੀ ਆ, ਮੇਰੀਆਂ ਰੋਟੀਆਂ ਬਣੀਆਂ ਹੋਈਆਂ ਮੱਕੀ ਦੀਆਂ, ਤੇ ਹੁਣ ਮੈਂ ਆਪਦੀ ਤਾਂ ਖਾਣੀ ਆ। ਉਹ ਉਹਨਾਂ ਨੂੰ ਮੈਂ ਹੁਣ ਉਹੀ ਕਹਿੰਦੀ ਸੀ ਵੀ ਅੱਜ ਮੈਂ ਰੋਟੀਆਂ ਬਣਾ ਕੇ ਰੱਖੀਆਂ, ਅੱਜ ਤੁਸੀਂ ਖਾਣੀ ਨਹੀਂ ਹੈਗੀ। ਕਹਿੰਦੇ ਮੈਂ ਨਹੀਂ ਖਾਣੀ ਹੈਗੀ। ਮੈਂ ਕਿਹਾ ਨਾ ਖਾਓ ਭਾਈ, ਮੈਂ ਤਾਂ ਖਾਊਂਗੀ ਹਨਾ। ਮੈਨੂੰ ਬਾਜ਼ਾਰ ਜਾ ਕੇ ਸੱਚੀ ਬਹੁਤ ਜ਼ਿਆਦਾ ਭੁੱਖ ਲੱਗਦੀ ਆ, ਤੇ ਮੈਂ ਕੱਪੜੇ ਧੋਣੇ ਆ, ਬਹੁਤ ਜ਼ਿਆਦਾ ਕੱਪੜੇ ਪਏ ਨੇ ਆਪਣੇ, ਇੱਕ ਗੇੜਾ ਮਸ਼ੀਨ ਚੋਂ ਕੱਢਣ ਵਾਲਾ ਪਿਆ, ਤੇ ਬੈਠੀਏ ਨਾ ਆਪਾਂ ਹੁਣ ਹਨਾ। ਫਿਰ ਹਜ਼ਾਰ ਨੂੰ ਵੀ ਚਾਹ ਰੋਟੀ ਦੇਣੀ ਆ, ਹਜ਼ਾਰ ਦਾ ਟਾਈਮ ਵੀ ਹੋ ਗਿਆ ਹੋਊਗਾ। ਹਾਂ ਦੋ ਸੰਤਾਲੀ ਹੋ ਗਏ ਆ ਦੇਖੋ। ਚੱਲੀਏ ਫਟਾਫਟ ਕਰੀਏ ਕੰਮ, ਤੇ ਫਿਰ ਤੁਹਾਨੂੰ ਸ਼ਾਪਿੰਗ ਵੀ ਦਿਖਾਉਂਗੀ, ਜਾਂ ਇਸੇ ਵੀਡੀਓ 'ਚ ਦਿਖਾ ਦੂੰ ਜਾਂ ਅਗਲੀ 'ਚ ਦਿਖਾ ਦੂੰਗੀ ਹਨਾ। ਹੁਣ ਮੈਨੂੰ ਥੋੜਾ ਜਿਹਾ ਟਾਈਮ ਦੀ ਉਹ ਆ। ਚਾਹ ਮੈਂ ਬਣਾ ਲਈ, ਪਰਮ ਤੇਰੀ ਮੈਂ ਕੌਫੀ ਨਹੀਂ ਬਣਾਈਗੀ, ਮੈਂ ਤੇਰਾ ਦੁੱਧ ਕੱਢ ਕੇ ਸਾਰਾ ਕੁਝ ਕਰਕੇ ਰੱਖਤਾ, ਠੀਕ ਆ। ਦੁੱਧ 'ਚ ਮਿੱਠਾ ਨਹੀਂ ਹੈਗਾ ਤੇਰੇ ਵਾਲੇ 'ਚ, ਆਪਦਾ ਮਿੱਠਾ ਘੋਲ ਕੇ ਫਿਰ ਕੌਫੀ ਬਣਾ ਲਈ। ਉਹ ਮਿੱਠਾ ਵੈਸੇ ਵੀ ਉਹ ਪਾਉਂਦਾ ਹੁੰਦਾ ਦੁਬਾਰਾ। ਫੋਨ ਰੱਖ ਲਈਏ ਆਪਾਂ ਇੱਥੇ।
ਸਾਗ ਬਹੁਤ ਵਧੀਆ ਬਣਿਆ ਸੀ, ਬਟ ਸਾਗ ਦੀ ਵੀਡੀਓ ਨਹੀਂ ਬਣੀਗੀ। ਮੈਂ ਮੇਰੇ ਖਿਆਲ ਨਾਲ ਆਪਾਂ ਦੋ ਵਾਰੀ, ਪਤਾ ਨਹੀਂ ਤਿੰਨ ਵਾਰੀ ਸਾਗ ਬਣਾ ਲਿਆ, ਸਾਗ ਦੀ ਚੰਗੀ ਤਰ੍ਹਾਂ ਵੀਡੀਓ ਨਹੀਂ ਬਣੀ ਵੀ ਹਾਲੇ ਪਤਾ ਨਹੀਂ। ਤਾਂ ਜਿਹੜਾ ਹੁਣ ਸਾਗ ਬਣਾਵਾਂਗੇ ਨਾ, ਉਹਦੀ ਵੀਡੀਓ ਬਣੂਗੀ। ਉਹਦੀ ਆਪਾਂ ਤੋੜਦੇ ਹੋਏ ਵੀ ਵੀਡੀਓ ਬਣਾਵਾਂਗੇ, ਉਹਨੂੰ ਧੋਂਦੇ ਹੋਏ ਵੀ, ਉਹਦੀ ਸਾਰਾ ਕੁਝ। ਹੁਣ ਤਾਂ ਪਤਾ ਨਹੀਂ ਕੀ ਹੋ ਗਿਆ। ਕੱਲ ਤਾਂ ਸਾਗ ਇੰਨਾ ਕੁ ਸੀਗਾ, ਰਾਤ ਥੋੜਾ ਜਿਹਾ ਹੀ ਸੀਗਾ, ਤੇ ਫਿਰ ਮੈਂ ਜਦੀ ਨਿਆਣਿਆਂ ਨੂੰ ਕਿਹਾ, ਮੈਂ ਕਿਹਾ ਤੜਕਾ ਕੱਟੋ ਇਹਨੂੰ। ਤੜਕੇ ਜਦੇ ਪਤੀਲੇ ਚੋਂ ਕੱਢਿਆ, ਬਸ ਮੈਂ ਆਲਣ ਵੀ ਅੰਦਰੇ ਪਾਇਆ। ਇੱਥੇ ਬਾਹਰ ਹਨੇਰਾ ਬਹੁਤ ਹੋ ਗਿਆ ਸੀ, ਮੈਂ ਚੁੱਲ੍ਹੇ ਤੇ ਲੈ ਕੇ ਨਹੀਂ ਗਈ ਹੈਗੀ। ਮੈਂ ਕਿਹਾ ਹੁਣ ਨਹੀਂ ਅੱਗ ਜਾਲਣੀ ਗੀ, ਵੀ ਇੱਥੇ ਹੀ ਅੰਦਰ ਹੀ ਆਪਾਂ ਨੇ ਬਸ ਇਹਨੂੰ ਸੇਕ ਲਵਾ ਲੈਣਾ। ਆਲਣ ਜਿਹੜਾ ਪਕਾਇਆ ਮੈਂ ਉਹ ਅੰਦਰੇ ਪਕਾ ਲਿਆ ਹਨਾ, ਇੱਥੇ ਗੈਸ ਤੇ। ਤੇ ਬਹੁਤ ਜ਼ਿਆਦਾ ਕੰਮ ਕਰਨਾ। ਚਲੋ ਅੱਜ ਆਪਣੀ ਦਾਲ ਸਬਜ਼ੀ ਟੈਨਸ਼ਨ ਫ੍ਰੀ ਆ। ਤੇ ਮੈਂ ਤਾਂ ਪਾਉਣ ਲੱਗ ਗਈ ਭੈਣੇ ਕੋਟੀ ਸਵੈਟਰ, ਤੁਸੀਂ ਵੀ ਆਪਣਾ ਪਾ ਕੇ ਰੱਖੋ, ਧਿਆਨ ਰੱਖੋ, ਠੰਡ ਬਹੁਤ ਜ਼ਿਆਦਾ ਆ। ਮੈਨੂੰ ਤਾਂ ਬਹੁਤ ਲੱਗਦੀ ਆ, ਪਤਾ ਨਹੀਂ ਤਾਂ ਸਾਡੇ ਖੇਤਾਂ ਕਰਕੇ ਠੰਡ ਵੱਧ ਆ, ਪਤਾ ਨਹੀਂ ਕੀ ਗੱਲ ਆ, ਠੰਡ ਹੈਗੀ ਆ। ਭਾਂਡੇ ਮੇਰੇ ਚੜਨ ਵਾਲੇ ਪਏ ਨੇ ਹਾਲੇ। ਮੱਖਣ ਨਾਲ ਰੋਟੀ ਖਾਣੀ। ਮੱਖਣ ਮੈਂ ਬਣਾਇਆ ਸੀ ਕੱਲ ਸਵੇਰੇ। ਮੈਨੂੰ ਇੰਨੀ ਭੁੱਖ ਲੱਗੀ ਨਾ ਮੈਂ ਆ ਕੇ ਚੇਂਜ ਚੇਂਜ ਤਾਂ ਚਲੋ ਹੁਣ ਮੈਂ ਕੀ ਕਰਨਾ, ਮੇਰਾ ਬਸ ਬਾ ਸੂਟ ਮੈਂ ਦੋ ਤਿੰਨ ਸਾਲ ਹੋ ਗਏ ਸਮਾ ਕੇ ਰੱਖ ਲਿਆ, ਪਾਇਆ ਨਹੀਂ ਕਰਿਆ ਨਹੀਂ। ਮੇਰਾ ਹੁਣ ਜੀ ਕਰਦਾ ਇਹਨੂੰ ਘਰੇ ਘਸੱਡ ਦੇਵਾਂ। ਹੁਣ ਨਹੀਂ ਮੇਰਾ ਜੀ ਕਰਦਾ ਇਹਨੂੰ ਅਲਮਾਰੀ 'ਚ ਰੱਖਣ ਨੂੰ ਤਹਿ ਲਾ ਕੇ। ਉਹ ਤਾਂ ਮੈਂ ਵਧੀਆ ਬਣਵਾਇਆ ਹੈ। ਥੋੜੀ ਜੀ ਬਸ ਥੋੜੀ ਜਿਹੀ ਅੰਬਰੇਲਾ ਕੱਟ ਦਿੱਤੀ ਹੋਈ ਆ ਬਾਜੂ ਨੂੰ, ਤੇ ਇਹ ਹੈਗਾ ਇਹ ਉਹ ਕੀ ਹੁੰਦਾ ਐਦਾਂ ਦੀ ਉਹ ਆ, ਹਾਂ ਮੈਚਿੰਗ ਆ, ਮੋਰ ਪੰਖੀ ਆ ਜਿਹਾ। ਥੋੜਾ ਨੂਣ ਲਾ ਲਈਏ ਰੋਟੀ ਨੂੰ। ਆ ਕੇ ਮੈਂ ਜੁੱਤੀ ਵੀ ਨਹੀਂ ਖੋਲੀ, ਐਨੀ ਮੈਨੂੰ ਭੁੱਖ ਲੱਗੀ ਹੋਈ। ਪਤਾ ਕੀ ਹੁੰਦਾ ਨਾ, ਆਪਾਂ ਘਰੋਂ ਵੀ ਭੱਜ ਭੱਜ ਕੇ ਕੰਮ ਕਰਦੇ ਜਾਂਦੇ ਆ ਤੇ ਫੇਰ ਬਸ ਫੇਰ ਮੈਨੂੰ ਭੁੱਖ ਲੱਗ ਜਾਂਦੀ ਆ। ਊਂ ਭਾਵੇਂ ਸਾਰੀ ਦਿਹਾੜੀ ਰੋਟੀ ਨਾ ਖਾਵਾਂ, ਘਰੋਂ ਬਾਹਰ ਨਿਕਲ ਕੇ ਮੈਨੂੰ ਬਹੁਤ ਭੁੱਖ ਲੱਗਦੀ ਆ। ਫੇਰ ਮੇਰੇ 'ਚ ਇਹ ਵੀ ਰੂਲ ਆ ਵੀ ਮੈਂ ਬਾਹਰਲਾ ਵੀ ਕੁਝ ਨਹੀਂ ਖਾਣਾ, ਘਰੇ ਆ ਕੇ ਹੀ ਖਾਣਾ। ਪਾਣੀ ਪੀ ਲਈਏ।
ਮੇਰੇ ਅੱਜ ਬੁੱਲ ਵੀ ਹੋ ਗਏ, ਮੈਂ ਲੈ ਕੇ ਆਉਣੇ ਭੁੱਲ ਗਈ। ਕੀ ਹੁੰਦਾ ਉਹ ਲਿਪ ਗਾਰਡ ਜੇ, ਲਿਪ ਗਾਰਡ ਨਹੀਂ ਹੁੰਦਾ, ਲਿਪ ਬਾਮ ਹੁੰਦਾ। ਭੁੱਲ ਗਈ ਮੈਂ ਲੈ ਕੇ ਆਉਣਾ। ਹੋਊਗਾ ਪੁਰਾਣਾ ਪਿਆ ਹੋਊਗਾ, ਉਹ ਲਾ ਲਾਂਗੇ। ਇੱਥੇ ਹੀ ਪੈਣੇ ਆ। ਕੱਪੜੇ ਵੀ ਚੱਕਣੇ ਨੇ ਹਾਲੇ, ਮੈਂ ਚੱਕੇ ਨਹੀਂ ਹੈਗੇ, ਮੈਂ ਜਿਹਾਰ ਨਹੀਂ ਦੇਖਣੇ ਆ। ਫਟਾਫਟ ਰੋਟੀ ਖਾ ਕੇ ਮੈਂ ਤਾਂ ਕੱਪੜੇ ਧੋਵਾਂ। ਕੱਲ ਦਾ ਜਿਵੇਂ ਕਹਿੰਦੇ ਉਹ ਹੋਇਆ ਹੋਇਆ ਪੀਣਾ ਪਿਆ ਪਿਆ ਕੱਪੜਿਆਂ ਦਾ। ਕੱਪੜੇ ਧੋਣ ਵੇਲੇ ਵੀ ਬਹੁਤ ਹੁੰਦੇ ਨੇ, ਸਾਂਭਣ ਵੇਲੇ ਵੀ ਬਹੁਤ ਹੁੰਦੇ ਨੇ, ਪਰ ਪਾਉਣ ਵੇਲੇ ਇੱਕ ਵੀ ਨਹੀਂ ਲੱਭਦਾ। ਫੇਰ ਐਂ ਲੱਗਦਾ ਮੈਂ ਕਿਹੜਾ ਸੂਟ ਪਾਵਾਂ, ਕਿਹੜਾ ਸੂਟ ਪਾਵਾਂ, ਮੇਰੇ ਕੋਲ ਤਾਂ ਹੈ ਹੀ ਨਹੀਂਗਾ। ਲਓ ਜੀ, ਸਵਾ ਪੰਜ ਹੋ ਗਏ, ਕੱਪੜੇ ਮੈਨੇ ਧੋਤੇ ਸਾਰੇ। ਤੇ ਮੌਜ ਯਾਰ ਮੈਂ ਵੀ ਕੱਟਦੀ ਨਹੀਂ। ਜੇ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਸੁਣਿਆ ਨਾ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ। ਕੱਟਦੀ ਕੁੱਟਦੀ ਮੈਂ ਵੀ ਨਹੀਂ ਹੁਣ।
ਕੱਟਦੀ।
ਜੇ ਤੁਹਾਨੂੰ ਕੁਝ ਸੁਣਿਆ ਤੁਸੀਂ ਜ਼ਰੂਰ ਦੱਸਿਓ ਵੀ ਕੀ ਸੀਗਾ ਉਹ ਜੋ ਮੇਰੇ ਕੋਲੇ ਆ ਕੇ ਜਿਹਾਰ ਨੇ ਕੀਤਾ। ਤੇ ਧਾਰਾਂ ਚੋਈਏ ਹੁਣ, ਬਹੁਤ ਟਾਈਮ ਹੋ ਗਿਆ। ਤੇ ਪਲੜੇ ਇਹਨਾਂ ਨੇ ਲਾਤੇ ਸਾਰੇ, ਪਲੜੇ ਕਹਿੰਦੇ ਆ ਅਸੀਂ, ਤੁਸੀਂ ਕੀ ਕਹਿੰਦੇ ਹੋ, ਪੜਦੇ ਸਾਰੇ ਲਾਤੇ। ਪਹਿਲਾਂ ਮੈਨੂੰ ਆਇਆ ਸੀਗਾ ਵੀ ਪਤਾ ਨਹੀਂ ਅੱਧੇ ਲਾਉਣਗੇ। ਹਾਂ ਲਾਡੋ ਆ ਗਈ ਪੁੱਤ, ਆ ਗਈ, ਹਾਕਾ ਮਾਰਦੇ ਨੂੰ ਭੁੱਖ ਲੱਗਿਆ ਹੀ ਹੋਣੀ ਆ। ਤੇ ਇੱਧਰ ਵੀ ਲਾਤਾ ਤੇ ਇੱਧਰ ਵੀ ਲਾਤਾ। ਸਰਦੀਆਂ ਦੇ ਵਿੱਚ ਆਹ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ ਆ। ਤੇ ਆ ਵੀ ਲਾਤਾ, ਸਾਰੇ ਸਾਰੇ ਲੱਗ ਗਏ। ਮੈਨੂੰ ਇੰਨੀ ਫਿਕਰ ਸੀ ਇਹਨਾਂ ਦੀ ਬਹੁਤ ਜ਼ਿਆਦਾ, ਕਿਉਂਕਿ ਇੱਕ ਤਾਂ ਖੁਸ਼ੀ ਆਪਣੀ। ਹਾਂ ਪੁੱਤ, ਹਾਂ ਕੀ ਹੋ ਗਿਆ? ਭੋਖੜੀ ਲੱਗੀ ਹੋਈ ਐ ਇਹਨੂੰ, ਭੋਖੜੀ। ਹਾਂ ਕੌਣ ਹੈ ਉਹ? ਦੇਖਾ ਕੌਣ ਆ, ਬੁਲਾਤਾ ਇਹਨੂੰ ਕੌਣ ਆ? ਬੁਲਾਈ? ਕਹਿੰਦੀ ਮੈਂ ਨਹੀਂ ਬੁਲਾਉਂਦੀ। ਖੁਸ਼ੀ ਕੀ ਕਰਦਾ? ਖੁਸ਼ੀ ਨਾਮਾ ਇਹ ਆ ਸਾਡਾ ਖੁਸ਼ੀ ਨਾਮਾ ਜੇ ਯਾਰ ਕਹਿੰਦਾ ਖੁਸ਼ੀ ਨਾਮਾ, ਖੁਸ਼ੀ ਨਾਮੇ ਖੁਸ਼ੀ ਤਾਂ ਦੇਖਦਾ, ਖੁਸ਼ੀ ਦਾ ਪਤਾ। ਇਹ ਥੋੜੀ ਜਿਹੀ ਲਾਡੋ ਦੀ ਵੀਡੀਓ ਘੱਟ ਬਣਦੀ ਹੈ। ਤੇ ਕੀ ਕਹਿੰਦੀ ਸੀ ਮੈਂ ਵੀ ਸਰਦੀਆਂ ਦੇ ਵਿੱਚ ਕੰਮ ਕੰਮ ਆ ਜਿਹੜਾ ਨਾ ਇਹ ਵੱਧ ਜਾਂਦਾ ਜ਼ਿਆਦੇ। ਪਲੜੇ ਲਾ ਲਓ ਸ਼ਾਮ ਨੂੰ, ਫਿਰ ਫਿਰ ਸਵੇਰੇ ਚੱਕਦੇ ਫਿਰ ਉਹ, ਹਾਏ ਰੱਬਾ ਬਾਹਲਾ ਜ਼ਿਆਦਾ ਕੰਮ ਆ। ਇੱਕ ਸਰਦੀਆਂ 'ਚ ਕੱਪੜੇ ਵੱਧ ਹੁੰਦੇ ਆ। ਹਾਏ ਸਰਦੀ ਪਸੰਦ ਕਿਹਨੂੰ ਆ? ਕਿਹਨੂੰ ਕਿਹਨੂੰ ਪਸੰਦ ਆ ਸਰਦੀ? ਇੱਧਰ ਝਾੜੂ ਲੱਗਦਾ। ਤੇ ਮੈਂ ਚੋਊਂਗੀ ਹੁਣ ਧਾਰ। ਤੇ ਅੱਜ ਵੀਡੀਓ ਮੈਨੂੰ ਨਹੀਂ ਪਤਾ, ਹੁਣ ਤੁਹਾਨੂੰ ਪਤਾ ਹੀ ਆ ਬਸ, ਜਾਂ ਬੰਦਾ ਕੀ ਕਰੇ ਜੇ ਕਿਤੇ ਜਾਣਾ ਹੋਵੇ, ਸ਼ਾਪਿੰਗ ਕਰਨੀ ਹੋਵੇ ਹਨਾ, ਫਿਰ ਬੰਦਾ ਉਲਝ ਜਾਂਦਾ ਆ, ਸਾਰੇ ਕੰਮ ਸਾਰੇ ਕੰਮ ਉਲਝ ਜਾਂਦੇ ਆ ਹਨਾ। ਤੇ ਉੱਕਣੇ ਹੁਣ ਮੇਰੇ ਨਾਲ ਵੀ ਅੱਜ ਤੁਸੀਂ ਵਲੌਗ ਉਡੀਕਦੇ ਹੋਣੇ ਹੋ, ਵਲੌਗ ਨਹੀਂ ਆਇਆ। ਮੈਨੂੰ ਲੱਗਦਾ ਨਹੀਂ ਹੈਗਾ ਵੀ ਰਾਤ ਨੂੰ ਵੀ ਤੁਹਾਡੇ ਤੱਕ ਵਲੌਗ ਆ ਜੂ। ਤੇ ਕੱਲ ਨੂੰ ਹੀ ਮਿਲੂ ਇਹ ਤੁਹਾਨੂੰ। ਕੱਲ ਨੂੰ ਕਿੰਨੀ ਤਰੀਕ ਆ? ਬਾਰਾਂ ਤਰੀਕ, ਦਿਨ ਦਿਨ ਬੁੱਧਵਾਰ। ਹਾਂ ਕੱਲ ਨੂੰ ਇਹ ਵੀਡੀਓ ਮਿਲੂ ਮੈਨੂੰ ਲੱਗਦਾ ਵੀ ਇੱਕ ਵਜੇ।
ਸੂਰਜ ਛਿਪਣ ਦੀ ਤਗਾਤ ਤੇ ਆ। ਮੈਂ ਪਹਿਲਾਂ ਉਹ ਜਾਕਟ ਪਾਈ ਸੀ, ਹੁਣ ਮੈਂ ਖੋਲਤੀ, ਕੰਮ ਕਰਦੀ ਨੇ, ਹੁਣ ਮੈਨੂੰ ਉਹ ਲੱਗਦਾ ਠੰਡ ਲੱਗਦੀ ਆ। ਤੇ ਇੱਕ ਨਾ ਮੇਰੇ ਉਹ ਜਾਕਟ ਇੱਥੇ ਗਲ ਤੇ ਬਹੁਤ ਚੁੱਭਦੀ ਆ ਬਾਹਲੀ ਜ਼ਿਆਦਾ। ਇੱਥੇ ਮੈਨੂੰ ਐ ਲੱਗੀ ਜਾਂਦਾ ਵੀ ਇੱਥੇ ਤੇ ਮੇਰੇ ਚੁੱਭ ਗਈ ਆ। ਇੱਥੇ ਮੈਂ ਤਾਂ ਗਲ ਖਾ ਲੈਂਦੀਆਂ ਨੇ। ਹੁਣ ਸਰਦੀ ਦੇ ਵਿੱਚ ਮੇਰਾ ਇਹੀ ਕੰਮ ਰਹਿਣਾ, ਸਰਦੀਆਂ 'ਚ ਮੈਂ ਕੋਟੀਆਂ ਸਵੈਟਰ ਮੇਰੇ ਤਾਂ ਗਲ ਖਾ ਲੈਂਦੇ, ਖਾਜ ਇੰਨੀ ਹੋਊ ਫਿਰ ਮੇਰੇ ਬਹੁਤ ਜ਼ਿਆਦਾ ਕੋਟੀ ਸਵੈਟਰ ਪਾ ਕੇ। ਤੇ ਚਲੋ ਜੀ, ਆਪਾਂ ਮੈਂ ਹੁਣ ਧਾਰਾਂ ਧੂਰਾਂ ਚੋ ਲਵਾਂ, ਕੱਲ੍ਹ ਨੂੰ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਲੀਜ਼ ਫੁੱਲ ਵਾਚ ਕਰ ਲਿਆ ਕਰੋ। ਤੇ ਸਾਰੇ ਵਿਊਵਰਸ ਪਤਾ ਨਹੀਂ ਕਿੱਥੇ ਗਏ ਹੋਏ ਨੇ, ਜੇ ਮੈਂ ਬੀਜੀ ਆ ਤੇ ਮੇਰੀਆਂ ਭੈਣਾਂ ਵੀ ਬੀਜੀ ਹੋਈਆਂ ਹੋਈਆਂ ਨੇ। ਚਲੋ ਕੋਈ ਗੱਲ ਨਹੀਂ, ਫ੍ਰੀ ਹੋ ਕੇ ਆਪੇ ਵੀਡੀਓ ਦੇਖ ਲਿਓ। ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਮੇਰੇ ਬੁੱਲ ਸਾਰੇ ਫਟ ਗਿਆ, ਦੇਖ ਲਓ, ਕੋਈ ਧਿਆਨ ਨਹੀਂ ਦਿੱਤਾ ਗਿਆ ਆਪਦੇ ਮੂੰਹ ਵੱਲ ਤੇ ਸਾਰੇ ਫਟ ਗਏ। ਇਹ ਆਹ ਦੁਪੱਟਾ ਇਹਦੇ ਨਾਲ ਵੀਡੀਓ 'ਚ ਮੈਚ ਖਾਂਦਾ, ਦੇਖੋ ਸਲਵਾਰ ਨਾਲ ਮੈਚ ਖਾਂਦਾ, ਮੈਨੂੰ ਲੱਗਦਾ ਜਲੂਸ ਆ। ਚਲੋ ਜੀ, ਕੱਲ੍ਹ ਨੂੰ ਮਿਲਦੇ ਆ ਫਿਰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।